ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਲੋਕ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣ ਲਈ ਆਉਂਦੇ ਹਨ, ਪਰ ਲੋਕ ਕੁਝ ਲੜਾਈ ਲੜਨ ਲਈ ਵੀ ਆਉਂਦੇ ਆਉਂਦੇ ਨਜ਼ਰ ਆਉਂਦੇ ਹਨ। ਇੱਕ ਮਾਮਲਾ ਸਾਹਮਣੇ ਸਰਕਾਰੀ ਹਸਪਤਾਲ ਭਵਾਨੀਗੜ੍ਹ ਤੋਂ ਸਾਹਮਣੇ ਆ ਰਿਹਾ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਸਰਕਾਰੀ ਹਸਪਤਾਲ 'ਚ ਤਿੰਨ ਨੌਜਵਾਨ ਇਲਾਜ ਕਰਾਉਣ ਲਈ ਆਏ ਹਨ। ਉਸ ਦੌਰਾਨ ਉਹਨਾਂ ਵੱਲੋਂ ਹਸਪਤਾਲ ਦੇ ਸਟਾਫ ਨਰਸ ਨਾਲ ਬੋਲਣ ਤੇ ਮਾਮਲਾ ਗਰਮਾ ਗਿਆ ਅਤੇ ਹਸਪਤਾਲ ਦੇ ਮੁਲਾਜ਼ਮ ਤੇ ਹਮਲਾ ਕੀਤਾ ਗਿਆ, ਕੁੱਟਮਾਰ ਵੀ ਕੀਤੀ ਗਈ ਹੈ। ਹਸਪਤਾਲ ਦੇ ਕਰਮਚਾਰੀ ਅਵਤਾਰ ਸਿੰਘ ਨੇ ਜਾਣਕਾਰੀ ਦੱਸਿਆ ਕਿ ਉਹ ਨੌਜਵਾਨ ਕੋਈ ਨਸ਼ਾ ਵਗੈਰਾ ਵਰਗੀ ਚੀਜ਼ ਕਰੀ ਦਾ ਦੱਸਿਆ ਜਾ ਰਿਹਾ ਹਨ। ਉਹਨਾਂ ਵੱਲੋਂ ਹਸਪਤਾਲ ਦੇ ਮੁਲਾਜ਼ਮ ਮੈਡਮਾਂ ਨਾਲ ਗਲਤ ਤਰੀਕੇ ਨਾਲ ਗੱਲ ਕੀਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਉਪਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮਾਮਲਾ ਦਰਜ ਕਰਕੇ ਪ੍ਰਸ਼ਾਸਨ ਨੇ ਅਪੀਲ ਕੀਤੀ ਕਿ ਜਲਦੀ ਬਣਦੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਮੈਡੀਕਲ ਅਫਸਰ ਨੇ ਮਾਮਲੇ ਨੂੰ ਲੈ ਕੇ ਬਹੁਤ ਨਿੰਦਿਤ ਕੀਤੀ। ਉਹਨਾਂ ਨੇ ਕਿਹਾ ਕਿ ਹਸਪਤਾਲ ਵਾਂਗ ਸਰਕਾਰੀ ਹਸਪਤਾਲ ਭਵਾਨੀਗੜ੍ਹ 'ਚ ਦੇਰ ਰਾਤ ਕੋਈ ਪੁਲਿਸ ਕਰਮਚਾਰੀ ਜਾਂ ਸਿਕਿਉਰਿਟੀ ਗਾਰਡ ਤਾਇਨਾਤ ਨਹੀਂ ਹੈ, ਜੋ ਪ੍ਰਸ਼ਾਸਨ ਦੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ, ਕਿਉਂਕਿ ਪਿਛਲੇ ਕੁਝ ਸਮੇਂ ਪਹਿਲਾਂ ਵੀ ਇੱਥੇ ਇੱਕ ਡਾਕਟਰ, ਸਰਕਾਰੀ ਡਾਕਟਰ ਤੇ ਹਮਲਾ ਹੋਇਆ ਸੀ, ਜੋ ਰਾਤ ਦੇ ਸਮੇਂ ਉਹਨਾਂ ਦੇ ਘਰ ਦੀ ਰਿਹਾਇਸ਼ ਸਰਕਾਰੀ ਕੁਆਟਰ ਤੇ ਹਮਲਾ ਕੀਤਾ ਗਿਆ ਸੀ। ਜਿਸ ਨੂੰ ਦੇਖਦੇ ਭਵਾਨੀਗੜ੍ਹ ਥਾਣਾ ਵੀ ਬਹੁਤ ਨਜ਼ਦੀਕ ਹੈ, ਪਰ ਇਹ ਲੈ ਕੇ ਗੱਲ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਨਾਮ ਅਵਤਾਰ ਸਿੰਘ ਹੈ ਜੀ।
ਕਿੱਥੇ ਡਿਊਟੀ ਕਰਦੇ ਹੋ?
ਮੈਂ ਸਰਕਾਰੀ ਹਸਪੀਟਲ ਭਵਾਨੀਗੜ੍ਹ।
ਅਵਤਾਰ ਜੀ, ਗੱਲ ਕੀ ਹੋਈ ਸੀ ਜਿਹੜੀ ਰਾਤ ਤੁਸੀਂ ਸੀਸੀਟੀਵੀ ਦਾ ਵੀ ਜ਼ਿਕਰ ਕਰ ਰਹੇ ਹੋ, ਮੇਰੇ ਨਾਲ ਕੁੱਟਮਾਰ ਹੋਈ, ਕੀ ਮਾਮਲਾ?
ਹਾਂਜੀ, ਰਾਤ ਤਿੰਨ ਮੁੰਡੇ ਆਏ ਸੀਗੇ ਤੇ ਆਪਣੇ ਲਵੇ 8:30 ਵਜੇ ਦੇ ਟਾਈਮ 'ਤੇ, ਤੇ ਜਦੋਂ ਉਹ ਆਏ, ਆਉਣ ਸਾਰੇ ਉਹਨਾਂ ਨੂੰ ਮੈਂ ਪੁੱਛਿਆ ਬਈ ਕੀ ਹੋਇਆ? ਉਹ ਕਹਿੰਦੇ ਸਾਡੀ ਦਾਰੂ ਪੀਤੀ ਹੋਈ ਆ, ਵੀ ਜਲਣ ਹੋ ਰਹੀ ਹੈ ਛਾਤੀ 'ਚ, ਵੀ ਸਾਡੇ ਟੀਕੇ ਲਾ ਦਿਓ। ਮੈਂ ਉਸੇ ਟਾਈਮ ਮੈਡਮ ਨੂੰ ਕਿਹਾ, ਮੈਡਮ ਨੇ ਟੀਕੇ ਵੀ ਲਾਤੇ। ਉਸ ਤੋਂ ਬਾਅਦ ਮੈਡਮ ਨੂੰ ਉਹ ਬੋਲਣ ਲੱਗ ਗਏ ਵੀ ਤੂੰ ਗਲਤ ਬੋਲਦੇ ਸਾਨੂੰ, ਐਂ ਕਰਦੇ। ਕੁਛ ਨਹੀਂ ਬੋਲਿਆ ਉਹਨਾਂ ਨੂੰ, ਆਉਣ ਸਾਰੇ ਉਹਨਾਂ ਦਾ ਕੰਮ ਕਰਿਆ ਸਾਨੇ ਤੇ ਗਾਲਾਂ ਲੱਗ ਗਿਆ ਕੱਢਣ। ਮੈਂ ਉਹਨੂੰ ਕਿਹਾ ਵੀ ਬਾਈ ਗਾਲਾਂ ਨਾ ਕੱਢ, ਵੀ ਤੂੰ ਇੱਧਰ ਆਇਆ ਸਾਈਡ 'ਤੇ, ਵੀ ਮੈਂ ਕਰਾ ਦਿੰਦਾ ਜੋ ਵੀ ਟਰੀਟਮੈਂਟ ਆ ਤੁਹਾਡਾ ਨਾ। ਤੇ ਉਸਨੇ ਉਹ ਨਾਲ ਦੀ ਨਾਲ ਉਹਨੇ ਮੇਰੇ ਥੱਪੜ ਮਾਰਿਆ, ਮੈਨੂੰ ਕਹਿੰਦਾ ਬਾਹਰੇ ਚੱਲ, ਫਿਰ ਮੁੱਕੀਆਂ ਮਾਕੀਆਂ ਮਾਰੀਆਂ।
ਤਾਂ ਇਹਦੀ ਕੰਪਲੇਂਟ ਵਗੈਰਾ ਕੀਤੀ ਸੀ?
ਕੰਪਲੀਟ ਨਾਲ ਦੀ ਨਾਲੇ ਕਰਤੀ ਸੀਗੀ, ਪਰਚਾ ਕਟਾ ਦਿੱਤਾ ਸੀ, ਐਮਐਲਆਰ ਰੁਕਾ ਦੇਤਾ ਸੀਗਾ, ਐਮਐਲਆਰ ਕੱਟ ਗਈ, ਡਾਕਟਰ ਚਰਨਪ੍ਰੀਤ ਨੇ ਕੱਟਤਾ ਸੀਗਾ।
ਤਾਂ ਕਿਵੇਂ ਦੇਖਦੇ ਹੋ ਹਸਪਤਾਲਾਂ ਦੇ ਵਿੱਚ ਤੁਸੀਂ ਜਿਹੜੀ ਨਾਈਟ ਡਿਊਟੀ ਕਰਦੇ ਹੋ ਤਾਂ ਅਜਿਹੇ ਮਾਮਲੇ ਹੁੰਦੇ ਨੇ?
ਬਹੁਤ ਬੁਰਾ ਹਾਲ ਆ ਜੀ। ਪਹਿਲਾਂ ਡਾਕਟਰ ਵਿਕਰਮ ਨਾਲ ਇਹ ਕੁਛ ਹੋ ਕੇ ਹਟਿਆ, ਹੁਣ ਅਸੀਂ ਵੀ ਕਰ ਰਹੇ ਸੀਗੇ ਵੀ ਸਿਕਿਉਰਿਟੀ ਸਾਨੂੰ ਦਿੱਤੀ ਜਾਵੇ ਰਾਤ ਨੂੰ, ਤਾਂ ਹਜੇ ਕੋਈ ਗੱਲਬਾਤ ਨਹੀਂ ਹੋ ਰਹੀ ਇਹੋ ਜਿਹੀ, ਤੇ ਅੱਜ ਰਾਤ ਮੇਰੇ ਤੇ ਹਮਲਾ ਹੋ ਗਿਆ। ਇਹ ਆ ਕੇ ਤਿੰਨ ਮੁੰਡਿਆਂ ਨੇ ਮੇਰੇ ਤੇ ਹਮਲਾ ਕਰਿਆ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦਿੱਤਾ ਜਾਵੇ ਜੀ ਸਾਨੂੰ।
ਕੀ ਨਾਮ ਹੈ ਸਰ?
ਮੈਂ ਜੀ ਡਾਕਟਰ ਮੁਖਤਿਆਰ ਸਿੰਘ, ਮੈਡੀਕਲ ਅਫਸਰ, ਐਮਰਜੈਂਸੀ ਇੰਚਾਰਜ।
ਠੀਕ ਹੈ ਸਰ, ਇੱਕ ਰਾਤ ਹਸਪਤਾਲ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ ਕਿ ਜਿਹੜੀ ਮੁਲਾਜ਼ਮ ਦੇ ਨਾਲ ਕੁੱਟਮਾਰ ਕੀਤੀ ਗਈ, ਕੀ ਮਾਮਲਾ ਕੀ ਹੈ?
ਉਹ ਹਾਂਜੀ, ਹੁਣੀ ਮੈਂ ਪਤਾ ਇਹ ਕੀਤਾ ਇਸ ਬਾਰੇ ਚ ਨਾ, ਕੋਈ ਅਣਪਛਾਤੇ ਬੰਦੇ ਸੀ ਤਿੰਨ ਜਣੇ। ਉਹ ਐਕਚੁਅਲੀ ਡਾਕਟਰ ਦੇ ਦੱਸਣ ਦੇ ਅਨੁਸਾਰ ਨਾ, ਉਹ ਕਹਿੰਦੇ ਵੀ ਉਹਨਾਂ ਨੇ ਕੋਈ ਨਸ਼ਾ ਕੀਤਾ ਹੋਇਆ ਸੀ ਕਿਸੇ ਤਰ੍ਹਾਂ ਦਾ। ਉਹ ਫਿਰ ਕੁਝ ਮਿਸ ਬਿਹੇਵ ਕਰਨ ਲੱਗ ਗਿਆ ਸਾਡੇ ਸਟਾਫ ਦੇ ਨਾਲ, ਈਵਨ ਕਿ ਉਹਨਾਂ ਅਸੌਲਟ ਵੀ ਕੀਤਾ ਤੇ ਸਾਡੇ ਸਟਾਫ ਨੂੰ ਇੰਜਰੀ ਵੀ ਹੋਈ ਹੈ, ਉਹ ਦਾਖਲ ਵੀ ਹੈ ਸਾਡੇ ਕੋਲ ਐਮਰਜੈਂਸੀ। ਬਾਕੀ ਅਸੀਂ ਅੰਡਰ ਇਨਵੈਸਟੀਗੇਸ਼ਨ ਹੈ, ਪੁਲਿਸ ਨੂੰ ਇਨਫੋਰਮ ਕੀਤਾ ਹੋਇਆ ਹੈ, ਇਹਦੇ ਬਾਰੇ ਜਾਂਚ ਚੱਲ ਰਹੀ ਵੀ ਕਿਹੜੇ ਬੰਦੇ ਸੀ।
ਤਾਂ ਕੀ ਮੰਗ ਕੀ ਕਰਦੇ ਹੋ ਸਰ?
ਮੰਗ ਇਹ ਕਰਦੇ ਹਾਂ ਵੀ ਅਸੀਂ ਦੇਖਦੇ ਹਾਂ ਵੀ ਐਡਾ ਇਹ ਦੇਖੋ, ਭਵਾਨੀਗੜ੍ਹ ਬਹੁਤ ਵੱਡਾ ਹੱਬ ਹੈ ਇੱਕ ਪੇਸ਼ੈਂਟ ਦਾ, ਇੱਥੇ ਕਾਫੀ ਪੇਸ਼ੈਂਟ ਡੇਲੀ ਬੇਸਿਸ 'ਤੇ ਰਹਿੰਦੇ ਆ ਔਰ ਅਸੀਂ ਰੂਟੀਨ 'ਚ ਹੀ ਦੇਖਦੇ ਹਾਂ ਐਡਿਕਸ਼ਨ ਵਾਲੇ ਵੀ ਬਹੁਤ ਤਰ੍ਹਾਂ ਆਉਂਦੇ ਆ ਨਸ਼ੇ ਲਈ, ਪਰ ਇਹਦੀ ਸੇਫਟੀ ਨਹੀਂ ਹੈ ਕੋਈ ਸਟਾਫ ਨੂੰ ਲੈ ਕੇ ਨਾ ਡਾਕਟਰ ਨੂੰ। ਸਾਡੀ ਤਾਂ ਮੰਗ ਇਹੀ ਹੈ ਸਰਕਾਰ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ ਸਾਨੂੰ ਕੋਈ ਪੁਲਿਸ ਮੁਲਾਜ਼ਮ ਦਿੱਤਾ ਜਾਏ, ਕੋਈ ਸਿਕਿਉਰਿਟੀ ਗਾਰਡ ਦਿੱਤਾ ਜਾਏ, ਜਿਵੇਂ ਬਾਕੀ ਹਸਪਤਾਲਾਂ 'ਚ ਇਹਨਾਂ ਨੇ ਦਿੱਤੇ ਆ ਸਾਨੂੰ, ਜਿਵੇਂ ਸਿਵਲ ਹਸਪੀਟਲ ਸੰਗਰੂਰ ਹੋ ਗਿਆ ਜਾਂ ਬੜੇ ਹਸਪੀਟਲ 'ਚ ਉਹਨਾਂ ਨੇ ਆਲਰੇਡੀ ਗੌਰਮੈਂਟ ਨੇ ਦਿੱਤੇ। ਅਸੀਂ ਚਾਹੁੰਦੇ ਹਾਂ ਵੀ ਸਾਡੇ CSC level 'ਤੇ ਵੀ ਕੋਈ ਨਾ ਕੋਈ ਮੁਲਾਜ਼ਮ ਲਗਾਇਆ ਜਾਏ।
ਠੀਕ। ਕੀ ਨਾਮ ਹੈ ਜੀ?
ਮੇਰਾ ਸ਼੍ਰੀ ਗੁਰਦੇਵ ਸਿੰਘ, ਥਾਣਾ ਭਵਾਨੀਗੜ੍ਹ ਤੋਂ ਹਾਂ।
ਠੀਕ ਹੈ। ਹਾਂਜੀ ਸਰ, ਇੱਕ ਰਾਤ ਮਾਮਲਾ ਸਾਹਮਣੇ ਆਇਆ, ਹਸਪਤਾਲ ਦੇ ਜਿਹੜੇ ਮੁਲਾਜ਼ਮ ਦੇ ਉੱਤੇ ਹਮਲਾ ਕੀਤਾ ਗਿਆ ਕੁਝ ਮਰੀਜ਼ ਵੱਲੋਂ, ਕੀ ਮਾਮਲਾ ਕੀ ਹੈ?
ਤੇ ਰਾਤ ਨੂੰ ਇਨਫੋਰਮੇਸ਼ਨ ਆਈ ਸੀ, ਡਾਕਟਰ ਸਾਹਿਬ ਦਾ ਫੋਨ ਆਇਆ ਸੀਗਾ, ਉਸ ਬੰਦੇ ਕੋਈ ਐਕਸੀਡੈਂਟ ਹੋਇਆ ਸੀ, ਉਹ ਆਪਣਾ ਮਰੀਜ਼ ਲੈ ਕੇ ਆਏ ਸੀ। ਜਦੋਂ ਮਰੀਜ਼ ਲੈ ਕੇ ਆਇਆ ਤਾਂ ਉਹਨਾਂ ਨੇ ਡਾਕਟਰ ਨੂੰ ਕਹਿੰਦੇ ਵੀ ਜਲਦੀ ਠੀਕ ਕਰੋ, ਜਲਦੀ ਚੈੱਕ ਕਰੋ। ਪਰ ਜਦੋਂ ਡਾਕਟਰ ਆਪਸ ਉਹਨਾਂ ਦੇਖਣ ਲੱਗੇ ਤਾਂ ਉਹਨਾਂ ਦਾ ਆਪਸ ਵਿੱਚ ਬਹਿਸ ਹੋ ਗਈ, ਜਿਸ ਸੰਬੰਧੀ ਉਹਨਾਂ ਦੇ CCTV ਕੈਮਰੇ ਦੇਖ ਕੇ ਉਹਨਾਂ ਨੂੰ ਦੇਖਣ ਜਾ ਰਹੇ ਹਾਂ। ਉਹ ਤੋਂ ਬਾਅਦ ਉਹਨੂੰ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਠੀਕ।